ਜੁੱਤੀ ਵਾਲਾ ਡੱਬਾ ਉੱਤੇ ਲੈ ਕੇ ਕਹਿੰਦਾ ਮੈਂ ਮਫਰੂਰੀ ਕੱਟ ਰਿਹਾ, ਲੁਕਿਆ ਆਪਣੇ ਤੋਂ।
ਤਾਸ਼ ਵਾਲੇ ਬਾਦਸ਼ਾਹ ਨੂੰ ਕਹਿੰਦੇ, "ਕਿਆ ਹੁਕਮ ਹੈ ਮੇਰੇ ਆਕਾ?"
ਵਾਹ ਜੀ ਵਾਹ।
ਇਹਨੂੰ ਕਿਹਾ ਇੱਟ ਲੈ ਕੇ ਤੇ ਇੱਟ ਦੇ ਰੋੜੇ ਕਰਕੇ ਲਿਜਾ ਰਿਹਾ। ਅੱਠਾਂ ਫੇਰਿਆਂ 'ਚ ਇੱਕ ਇੱਟ ਲਗਿਆ, ਇੰਨੀ ਕੁ ਲੱਗ ਤੇ ਚਮਚੀ ਨਾਲ ਸੀਮਟ ਲਾ ਰਿਹਾ। 6 ਇੱਟਾਂ ਲਾ ਕੇ ਕਹਿੰਦਾ ਭਾਜੀ ਛੱਤ ਉੱਚੀ ਹੋ ਗਈ। ਉਹ ਘਰ ਵਾਲੇ ਕਹਿੰਦੇ ਜੀ ਘਰ ਛੋਟਾ ਬਣਿਆ, ਉਹ ਤੋਂ ਲੜ ਪਿਆ, ਕਹਿੰਦਾ ਤੁਸੀਂ ਮੈਨੂੰ ਦੇ ਦਿਓ।
ਨਹੀਂ।
ਸਖਾਵਤ ਸਾਹਿਬ, ਤੁਸੀਂ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਨਾ, ਐਡਾ ਸੋਹਣਾ ਤੁਸੀਂ ਕੰਮ ਕਰਦੇ ਹੋ, ਤੁਹਾਡੀ ਇੱਕ ਗੱਲ ਹੁੰਦੀ ਹੈ ਇੰਝ ਆਉਂਦੀ ਹੈ ਤੇ ਹਾਸੇ ਖਿੜ ਜਾਂਦੇ ਨੇ। ਆਗਾਜ਼ ਕਿੰਜ ਕੀਤਾ ਸੀ? ਸੋਚਿਆ ਸੀ ਆਣਾ ਇਸ ਇੰਡਸਟਰੀ 'ਚ?
ਨਹੀਂ, ਇਹ ਤੇ ਖੈਰ ਨਹੀਂ ਸੀ ਸੋਚਿਆ ਕਿ ਮੈਂ ਇਸ ਤਰ੍ਹਾਂ ਕਰਕੇ ਕੁਝ, ਹਾਂ ਕੋਈ ਜਜ਼ਬਾ ਜਿਹਾ ਹੈ ਸੀ। ਉਦੋਂ ਫਿਲਮਾਂ ਦਾ ਦੌਰ ਹੁੰਦਾ ਸੀ, ਟੈਲੀਵਿਜ਼ਨ ਮਤਲਬ ਸਿਨੇਮੇ 'ਚ ਬੜੇ ਆਬਾਦ ਸਿਨੇਮੇ ਸਨ ਸਾਡੇ, ਫੈਸਲਾਬਾਦ ਦਾ ਮੈਂ ਰਹਿਣ ਵਾਲਾ, ਉੱਥੇ 22 ਸਿਨੇਮੇ ਹੁੰਦੇ ਸਨ।
ਜੀ।
ਯਾਨੀ ਉਹਦੇ ਵਿੱਚ ਇੰਨਾ, ਇੱਕ ਤੇ ਸਾਡੇ ਘਰ ਦੇ ਬਿਲਕੁਲ ਕਰੀਬ ਸੀ ਤੇ ਉੱਥੇ ਨਾ 22 ਸਿਨੇਮਿਆਂ ਦੇ ਪੋਸਟਰ ਪਏ ਹੁੰਦੇ ਸਨ।
ਬਿਲਕੁਲ ਇਸੇ ਤਰ੍ਹਾਂ।
ਯਾਨੀ ਜਿਹੜੇ ਸਿਨੇਮੇ 'ਚ ਫਿਲਮ ਲੱਗੀ ਉਹਨੇ ਆਪਣੀ ਪਬਲਿਸਿਟੀ ਲਈ ਉੱਥੇ ਰੱਖੇ, ਤੇ ਉਹਨਾਂ ਪੋਸਟਰਾਂ ਦੇ ਵਿੱਚ ਮੈਂ ਫਿਰ ਫਿਰ ਕੇ ਮੈਨੂੰ ਇੰਜ ਲੱਗਦਾ ਸੀ ਮੇਰੇ ਕੋਈ ਆਪਣੇ ਜੀ ਨੇ।
ਅੱਛਾ।
ਇਹ ਬਚਪਨ ਦੀ ਸੋਚ ਮੇਰੀ, ਹੁਣ ਮੈਨੂੰ ਪਤਾ ਲੱਗ ਰਿਹਾ, ਮਤਲਬ ਫੀਲਿੰਗ।
ਨਹੀਂ, ਅਸਲ 'ਚ ਇਹ ਜਿਹੜਾ ਤੰਜ਼ੋ ਮਜ਼ਾਹ ਹੈ ਨਾ, ਇਹ ਫੈਸਲਾਬਾਦ ਦੀ ਉਂਝ ਵੀ ਸੋਚ ਹੈ।
ਹਾਂ, ਇਹ ਤਾਂ ਕੌਮੀ ਖੇਲ ਹੈ ਉੱਧਰ ਦੇ।
ਹਾਂ, ਉਧਰ ਦਾ ਕੌਮੀ ਖੇਲ ਹੈ।
ਜੁਗਤਾਂ ਤੇ ਬਹੁਤ ਹੀ ਸਹੀ
ਅੱਛਾ।
ਠੀਕ ਹੈ, ਫਿਰ ਜ਼ੁਬਾਨ ਬੜੀ ਮਿੱਠੀ,
ਗੱਲ ਹੈ।
ਆ
ਮਤਲਬ ਮਾਲਕ ਹੈ ਨਾ ਜਿਹੜਾ, ਜਿਹਨੇ 100 ਲੂਮ ਲੱਗੀ, ਉਹਦੀ ਲੂਮ ਲੱਗੀ, ਮਤਲਬ ਕੱਪੜਾ ਜੇ
ਹਾਂ, ਠੀਕ ਕਹਿ ਰਹੇ ਹੋ।
ਹਾਂਜੀ ਹਾਂਜੀ।
ਉੱਤੇ ਬਣਦਾ, ਉਹਦਾ ਮਤਲਬ ਹੈ ਕਿ ਉਹ ਕਰੋੜਪਤੀ ਅਰਬਪਤੀ, ਤੇ ਉਹ ਆਪਣੇ 600 ਵਾਲੇ ਮੁਲਾਜ਼ਮ ਹੈ ਨਾ, 600 ਰੁਪਈਆ ਮਹੀਨਾ ਲੈਂਦਾ ਜਿਹੜਾ, ਉਹਦੇ ਨਾਲ ਜੁਗਤਾਂ ਕਰ ਰਿਹਾ ਉਹ।
ਹੂੰ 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 ਹੂੰ। ਕਿਆ ਬਾਤ, ਵਾਹ।
ਇਹ ਕੈਸੀ ਮੁਹੱਬਤ ਹੈ। ਕਹਿੰਦਾ ਟਾਈਮ ਨਾਲ ਆ ਜਾਇਆ ਕਰ, ਕਹਿੰਦਾ ਆ ਜਾਊਂ ਟਾਈਮ ਨਾਲ ਭਾਜੀ, ਇਹ ਦੁਕਾਨ ਕਿਹੜਾ ਟੁਰ ਪੈਂਦੀ ਹੈ ਬਈ ਅਗਲੇ ਚੌਂਕ ਚੋਂ ਫੜ ਕੇ ਲਿਆਉਣੀ ਪੈਂਦੀ ਹੈ, ਮੈਂ ਆ ਹੀ ਜਾਂਦਾ ਟਾਈਮ ਨਾਲ।
ਹਾਂ, ਆ ਹੀ ਜਾਂਦਾ।
ਉਹ ਕਹਿੰਦਾ ਇਹ ਤਾਂ ਪਾਣੀ ਸੁੱਟ, ਪਾਣੀ ਸੁੱਟ, ਇੰਨਾ ਪਾਣੀ ਭਾਜੀ ਅੰਦਰ ਮੱਛੀ ਛੱਡਣੀ। ਠੀਕ ਹੈ, ਉਹ ਤੂੰ ਗੱਲਾਂ, ਹੁਣ ਉਹ ਕਰੋੜਪਤੀ ਤੇ 600 ਵਾਲਾ, ਇਹ ਮੁਹੱਬਤ ਮੈਨੂੰ ਵੇਖ ਕੇ ਬੜਾ ਚੰਗਾ ਲੱਗਦਾ ਉਹਨਾਂ ਦਾ
ਗੱਲ ਹੀ ਸੁਣ। ਹਾਂ ਹਾਂ,
ਨਹੀਂ
ਚੰਗਾ ਲੱਗਦਾ ਹੈ ਨਾ, ਸਹੀ
ਕਿ
ਨਹੀਂ, ਸੋਹਣੀ ਗੱਲ ਹੈ।
ਕਹਿ ਰਹੇ ਹੋ ਬਿਲਕੁਲ।
ਇੱਕ ਦੂਸਰੇ ਨਾਲ ਪਿਆਰ ਇੰਨਾ। ਤੇ ਉਹ ਪੋਸਟਰਾਂ ਤੋਂ ਲੱਗਦਾ ਸੀ ਕਿ ਮੈਂ ਨਾ ਇਹ ਮੇਰੇ ਆਪਣੀ ਕੋਈ ਫੈਮਿਲੀ ਹੈ, ਲੇਕਿਨ ਸੋਚ ਨਹੀਂ ਸੀ ਕੁਝ ਕਰ ਲਾਂਗੇ ਜਾਂ ਮਾਲਕ ਰਾਹ ਬਣਾ ਦੇਗਾ।
ਹੂੰ ਹੂੰ।
ਹੂੰ।
ਸਕੂਲ ਦੌਰ 'ਚ ਕੋਈ ਫਿਰ ਡਰਾਮੇ ਕਰਨੇ ਸ਼ੁਰੂ ਕੀਤੇ ਹੌਲੀ ਹੌਲੀ।
ਠੀਕ ਹੈ।
ਉਹ ਰਸਾਲੇ ਇੱਕ ਮਿਲਦੇ ਹੁੰਦੇ ਸੀ, ਉਹ ਪੜ੍ਹ ਕੇ ਉਹਦਾ ਡਰਾਮਾ ਬਣਾ ਲੈਣਾ ਸੀ
ਹਾਂ ਹਾਂ। ਵਾਹ,
ਆਪੂ ਬਣਾਉਂਦੇ ਸੋ?
ਆਪੇ, ਮੁਹੱਲੇ 'ਚ ਕਰ ਲੈਣਾ, ਕੋਈ ਮੰਜੀਆਂ ਖੜੀਆਂ ਕਰਕੇ ਸਟੇਜ ਬਣਾ ਲੈਣਾ,
ਅੱਛਾ। <laughs>
ਇਹੋ ਜਿਹਾ ਤੋਂ ਕਰਦੇ ਕਰਦੇ ਆਪਣਾ ਜਿਹੜਾ ਅਸਲ ਸੀ
ਸੋਹਣਾ। ਸਟਰੀਟ ਥੀਏਟਰ ਅਸਲ ਜਿਹੜਾ ਹੈ ਸੀਗੇ, ਤੁਰਦੇ ਫਿਰਦੇ ਗਲੀ 'ਚ ਥੀਏਟਰ ਕਰ ਲਓ।
ਤੇ ਘਰ ਵਾਲੇ ਸਟਰੀਟ ਥੀਏਟਰ ਨੂੰ ਘਰ ਵਾਲੇ ਸਪੋਰਟ ਕਰ ਰਹੇ ਸਨ?
ਘਰ ਦਾ ਉਹੀ ਆਲਮ ਜਿਹੜਾ ਸਾਰਿਆਂ ਨਾਲ ਹੁੰਦਾ ਹੈ,
<laughs>
ਵੜਨ ਨਹੀਂ ਦੇਣਾ ਤੇ ਇਹ ਕਿਹੜੇ ਕੰਮ ਪਾਸੇ ਟੁਰ ਪਿਆ, ਕੀ ਕੰਮ।
ਹਾਂ
ਜੀ।
ਤੇ ਮੇਰੇ ਪੂਰੇ ਦੋਵਾਂ ਨਾਨਕੇ ਦਾਦਕੇ ਖਾਨਦਾਨ 'ਚ ਕੋਈ ਵੀ ਇਸ ਪਾਸੇ ਨਹੀਂ, ਨਾ ਕੋਈ ਮਤਲਬ
ਹੂੰ।
ਹਾਂ ਹਾਂ।
ਸ਼ੌਕੀਆ ਵੀ ਨਹੀਂ।
ਹਾਂ, ਤੁਸੀਂ ਸਭ ਦੀ ਕਸਰ ਕੱਢ ਦਿੱਤੀ।
ਠੀਕ, ਮੈਂ ਫਿਰ ਕਸਰ ਕੱਢ ਦਿੱਤੀ ਤੇ ਹੁਣ ਮੇਰੇ ਤੋਂ, ਹਾਂ ਮੇਰੇ ਤੋਂ ਬਾਅਦ ਫਿਰ ਛੋਟਾ ਸਾਜਨ ਅਬਾਸ
ਸਾਰਿਆਂ ਦੇ ਹਿੱਸੇ ਦਾ ਆਪ ਹੀ। ਹਾਂਜੀ, ਸਾਜਨ ਬਾਈ।
ਜੀ ਜੀ।
ਉਹ ਆਇਆ, ਤੇ ਵੱਡਾ ਭਾਈ ਵੈਸੇ ਮੇਰਾ ਬੜਾ ਸੁਰੀਲਾ ਸੀ,
ਹੂੰ
ਅੱਛਾ।
ਲੇਕਿਨ ਉਹ ਸ਼ੋਅ ਬਿਸ ਨਹੀਂ ਆਇਆ, ਨਾ ਉਹਨਾਂ ਨੂੰ ਆਉਣ ਹੀ ਦਿੱਤਾ ਉਹਨਾਂ ਨੇ।
ਹੂੰ ਹੂੰ।
ਉਹ ਵੀ ਉਹਨੂੰ ਮਤਲਬ ਸੁਰੀਲਾ ਤੇ ਬਹੁਤ ਹੈ,
ਜੀ।
ਹੂੰ ਹੂੰ
ਲੇਕਿਨ ਉਹ ਹੁਣ ਕਮਰਸ਼ੀਅਲ ਨਹੀਂ ਕਰਦੇ,
ਅੱਛਾ,
ਅੱਛਾ।
ਆਪਣੇ ਇੰਜੋਏ ਵਾਸਤੇ। ਤੇ ਇਸ ਤਰ੍ਹਾਂ ਕੋਈ ਰਾਹ ਬਣਿਆ, ਸਬੱਬ ਬਣਿਆ, ਮੇਰੀ ਡਿਊਟੀ ਲੱਗਣੀ ਸੀ ਕਿ
ਵਾਹ,
ਹਾਂ
ਲੋਕਾਂ ਨੂੰ ਖੁਸ਼ ਕਰਨ ਵਾਸਤੇ। ਉਹ ਅੱਲਾਹ ਤਾਲਾ ਨੇ
ਜੀ, ਠੀਕ, ਬਹੁਤ ਸੋਹਣੀ
ਨਹੀਂ ਜੀ ਨਹੀਂ, ਬੜੀ ਵੱਡੀ ਗੱਲ ਹੈ
ਕੋਈ ਸਬੱਬ ਆਪ ਰਸਤੇ ਬਣਾਏ ਨੇ।
ਗੱਲ ਕੀਤੀ ਹੈ ਤੁਸੀਂ।
ਉਹ।
ਹੁਣ ਇਹ ਵੇਖੋ, ਇਸ ਤੋਂ ਵੱਡਾ ਕੋਈ ਕੰਮ ਨਹੀਂ ਹੈਗਾ ਕਿ ਮੈਂ ਲੰਘਣਾ ਜਾਂ ਕਿਧਰੇ ਜਾਈਦਾ ਤੇ ਅਗਲੇ ਵੇਖ ਕੇ ਪਹਿਲੇ ਖੁਸ਼ ਤੇ ਹੱਸਣ ਲੱਗ ਪੈਂਦੇ ਨੇ, ਤੇ
ਚੰਗਾ ਕਹਿ ਰਹੇ ਹੋ। ਸਮਾਈਲ ਆ ਜਾਂਦੀ ਫੇਸ ਤੇ। ਹਾਂ, ਠੀਕ ਹੈ।
ਵਾਹ।
ਇਹ ਕੋਈ ਅੱਲਾਹ ਦਾ ਇਨਾਮ ਹੈ। ਤੇ ਤੁਹਾਨੂੰ
ਨਹੀਂ ਜੀ ਨਹੀਂ,
ਬਹੁਤ ਸੋਹਣੀ ਗੱਲ, ਬਹੁਤ ਬਹੁਤ।
ਵੇਖ ਕੇ ਕੋਈ ਖੁਸ਼ ਹੋ ਜਾਵੇ, ਮੇਰਾ ਖਿਆਲ ਇਸ ਤੋਂ ਵੱਡੀ ਕੋਈ
ਉਹ
ਤੇ ਫਿਰ ਅੱਜ ਕੱਲ੍ਹ ਦੇ ਦੌਰ ਵਿੱਚ ਜ਼ੈਨ ਹੈ ਨਾ।
ਨੇਕੀ
ਬਿਲਕੁਲ ਇਸੇ ਤਰ੍ਹਾਂ ਅਮਾਨੁੱਲਾ ਖਾਨ ਸਾਹਿਬ ਮਰਹੂਮ, ਉਹ ਕਹਿੰਦੇ ਹੁੰਦੇ ਸਨ ਕਿ ਕਿਸੇ ਨੂੰ ਰੁਆਣਾ ਜਿਹੜਾ ਨਾ ਉਹ ਬਹੁਤ ਸੌਖਾ ਕੰਮ ਹੈ, ਇੱਕ ਚਪੇੜ ਮਾਰੋ ਬੰਦਾ ਰੋਣ ਲੱਗ ਜਾਂਦਾ ਹੈ, ਤੇ ਰੋਂਦੇ ਨੂੰ ਹਸਾਣਾ ਜਿਹੜਾ ਨਾ ਉਹ ਬਹੁਤ ਔਖਾ ਕੰਮ ਹੈ।
ਬਹੁਤ ਆਸਾਨ ਹੈ। ਸਹੀ, ਉਹ ਮੁਸ਼ਕਿਲ, ਠੀਕ ਹੈ। ਤੇ ਹੁਣ ਤੇ ਬਹੁਤਾ ਹੀ ਮੁਸ਼ਕਿਲ ਹੋ ਗਿਆ, ਹਰ ਘਰ 'ਚ ਜੁਗਤਾਂ ਹੋ ਰਹੀਆਂ ਨੇ, ਹਰ ਗਲੀ ਮੁਹੱਲੇ 'ਚ ਜੁਗਤਾਂ ਹੋ ਰਹੀਆਂ।
ਆਹੋ ਆਹੋ,
ਫਿਰ ਇਹ ਜਿਹੜਾ ਸੋਸ਼ਲ ਮੀਡੀਆ,
ਨਹੀਂ ਨਹੀਂ, ਮੈਨੂੰ ਲੱਗਦਾ ਫੈਸਲਾਬਾਦ ਦੀ ਆਬਾਦੀ ਵੱਧ ਗਈ ਹੈ।
ਨਹੀਂ, ਆਬਾਦੀ ਨਹੀਂ ਵੱਧ ਗਈ, ਮੰਜ਼ਰ ਆਮ ਤੇ ਜ਼ਿਆਦਾ ਆ ਗਏ ਨੇ।
ਹਾਂ
ਮਤਲਬ ਉਹੀ ਹੁਣ ਉਹ ਸਕਰੀਨ ਤੇ ਐਕਸਪੋਜ਼ ਕਰਕੇ ਵਿਖਾਉਣਾ ਸ਼ੁਰੂ ਕਰ ਦਿੱਤਾ, ਤੇ ਉਹ ਸਾਡੇ ਲਈ ਹੁਣ ਥੋੜ੍ਹਾ ਜਿਹਾ ਮੁਸ਼ਕਲ ਹੋ ਗਿਆ।
ਹਾਂਜੀ,
ਤੇ ਲੇਕਿਨ ਫਿਰ ਵੀ ਅੱਲਾਹ ਤਾਲਾ ਕੋਈ ਨਾ ਕੋਈ ਰਾਹ ਬਣਾ ਹੀ ਦਿੰਦਾ।
ਕਿਆ ਨਹੀਂ ਜੀ ਨਹੀਂ, ਮਾਸ਼ਾਅੱਲਾ ਬੜਾ ਸੋਹਣਾ।
ਅੱਜ ਜਿਵੇਂ ਸ਼ੇਰੇ ਨੇ ਮੈਨੂੰ ਬੇਇੱਜ਼ਤ ਕਰਾ ਦਿੱਤਾ।
ਅੱਛਾ, ਕਿਉਂ?
ਅੱਛਾ, ਉਹ ਕਿਉਂ?
ਮੈਨੂੰ ਕਹਿੰਦਾ ਭਾਜੀ ਵਿਹਲਾ ਫਿਰਨਾ, ਕੀ ਕਰਾਂ? ਮੈਂ ਕਿਹਾ ਯਾਰ ਮੇਰਾ ਦੋਸਤ ਇਹਦਾ ਘਰ ਬਣਨ ਡਿਆ, ਉੱਥੇ ਜਾ ਕੇ ਤੂੰ ਕੰਮ ਕਰ, ਇੱਟਾਂ ਸ਼ਿੱਟਾਂ ਫੜਾਉਂਦਾ ਰਵੀਂ।
ਹੂੰ
ਉਹਨੂੰ ਮੈਂ ਕਿਹਾ ਯਾਰ ਇਹਨੂੰ ਲਵਾ ਦੇ, ਕਹਿੰਦਾ ਕੋਈ ਨਹੀਂ ਭਾਜੀ।
ਅੱਛਾ,
ਇਹਨੂੰ ਕਿਹਾ ਇੱਟ ਲੈ ਕੇ ਤੇ ਇੱਟ ਦੇ ਰੋੜੇ ਕਰਕੇ ਲਿਜਾ ਰਿਹਾ, ਅੱਠਾਂ ਫੇਰਿਆਂ 'ਚ ਇੱਕ ਇੱਟ ਲਗਿਆ, ਇੰਨੀ ਕੁ ਲੈ ਕੇ, ਤੇ ਚਮਚੀ ਨਾਲ ਸੀਮੈਂਟ ਲਾ ਰਿਹਾ। 6 ਇੱਟਾਂ ਲਾ ਕੇ ਕਹਿੰਦਾ ਭਾਜੀ ਛੱਤ ਉੱਚੀ ਹੋ ਗਈ। ਉਹ ਫਿਰ ਮੈਂ ਖੱਜਲ ਕੀਤਾ, ਮੈਂ ਕਿਹਾ ਲੈਂਟਰ ਪਾਉਣਾ ਤੇ ਚਾਈਨਕ 'ਚ ਸੀਮੈਂਟ ਲਿਆ ਰਿਹਾ, ਚਾਈਨਕ 'ਚ ਆਹ ਲੈਂਟਰ ਪਾਉਣ ਡਿਆ ਜੀ।
ਅਚਾਨਕ ਹੀ, ਵਾਹ,
ਮੈਂ ਕਿਹਾ ਦੁੱਧ ਪੱਤੀ, ਮੈਂ ਕਿਹਾ ਲੈਂਟਰ ਤੇਰਾ
ਦੁੱਧ ਪੱਤੀ ਲੈਂਟਰ।
ਮੈਂ ਆਪਣੇ ਹਿਸਾਬ ਨਾਲ ਪੂਰਾ ਦਿੱਤਾ ਸੀ ਸਮਾਨ ਤੁਹਾਨੂੰ।
ਪੂਰਾ ਦਿੱਤਾ ਸੀ। ਉਹ ਘਰ ਵਾਲੇ ਕਹਿੰਦੇ ਜੀ ਘਰ ਛੋਟਾ ਬਣਿਆ, ਉਹ ਤੋਂ ਲੜ ਪਿਆ, ਕਹਿੰਦਾ ਤੁਸੀਂ ਮੈਨੂੰ ਦੇ ਦਿਓ, ਤੁਹਾਡੇ ਲਈ ਛੋਟਾ ਤੇ ਮੈਨੂੰ ਦੇ ਦਿਓ, ਮੈਂ ਕੀ ਕਰਾਂ, ਮੈਂ ਰੱਖ ਲੈਣਾ।
ਨਹੀਂ ਨਹੀਂ ਨਹੀਂ
ਉਹ ਵੀ ਢੀਠ ਸਨ, ਨਹੀਂ ਦਿੱਤਾ।
ਨਹੀਂ ਦਿੱਤਾ, ਕਿਆ ਬਾਤ।
ਨਹੀਂ ਦਿੱਤਾ।